ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਹਨਾ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਟੀ-ਸ਼ਰਟਾਂ ਦਾ ਕੁਝ ਚੀਜ਼ ਹੈ ਨਾ, ਜਿਹੜੇ ਆਪਣੇ ਰੋਜ਼ਾਨਾ ਵਰਤੋਂ ਚ ਆਉਂਦੀ ਆ, ਰੋਜ਼ਾਨਾ ਆਪਾਂ ਨੂੰ ਲੋੜ ਪੈਂਦੀ। ਜੇ ਬਾਜ਼ਾਰੋਂ ਲਈਏ 150-200 ਦੀ ਮਿਲਦੀ ਆ, ਤੇ ਉਸ ਤੋਂ ਬੈਟਰ ਆਪਾਂ ਘਰੇ ਹੀ ਬਣਾ ਲਈਏ, ਹਨਾ। 150-200 ਆਪਾਂ ਲਾਵਾਂਗੇ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਪਾਂ ਲਈਆਂ ਪੁਰਾਣੀਆਂ ਟੀ-ਸ਼ਰਟਾਂ। ਹਾਂਜੀ, ਇਸ ਤਰ੍ਹਾਂ ਬਸ ਟੀ-ਸ਼ਰਟ ਵਿਛਾ ਲੈਣੀ ਆ, ਠੀਕ ਆ। ਥੱਲਿਓਂ ਥੋੜਾ ਜਿਹਾ ਇੱਥੋਂ ਕੱਟ ਲੈਣਾ ਆਪਾਂ। ਆਹ ਇੱਕ ਟੀ-ਸ਼ਰਟ ਦਾ ਮੇਰਾ ਹੱਥ ਉਂਗਲ ਦੁਖਦੀ ਹੈ ਨਾ ਇੱਥੋਂ ਜ਼ਿਆਦਾ ਕਰਕੇ, ਮੈਂ ਖੱਬੇ ਹੱਥ ਨਾਲ ਕੱਟਦੀ ਹਾਂ। ਥੱਲਿਓਂ ਹੀ ਜੇ ਲਾਹ ਲੈਣਾ ਹਿੱਸਾ। ਇਹ ਆਪਾਂ ਪਹਿਲਾਂ ਥੱਲਿਓਂ ਹਿੱਸਾ ਲਾਹ ਲੈਣਾ ਇਸ ਤਰ੍ਹਾਂ। ਆਹ ਥੱਲੇ ਆਪਾਂ ਹਿੱਸਾ ਲਾਹ ਲੈਣਾ, ਇਸ ਤਰ੍ਹਾਂ ਵਿਛਾ ਲੈਣੀ ਹੈ। ਤੇ ਆਪਾਂ ਲੈ ਲੈਣਾ ਇੰਚੀ ਟੇਪ, ਉੱਤੋਂ ਵੀ ਬਾਹਾਂ ਕੋਲੋਂ ਇੰਨਾ ਹਿੱਸਾ ਲਾਹ ਦੇਣਾ। ਤੇ ਹੁਣ ਆਪਾਂ ਬਾਹਾਂ ਕੋਲੋਂ ਇੱਥੇ ਤੱਕ ਇੰਨਾ ਇੰਨਾ ਹੀ ਹਿੱਸਾ ਕੱਟ ਦੇਣਾ। ਇਹਨੂੰ ਆਪਾਂ ਅਲੱਗ ਕਰ ਲੈਣਾ ਇਸ ਤਰ੍ਹਾਂ। ਹੁਣ ਆਪਾਂ ਜੇ ਤੁਸੀਂ ਐਸ ਲੋਟ ਲੈ ਸਕਦੇ ਹੋ ਜਾਂ ਤੁਸੀਂ ਐਸ ਲੋਟ ਵੀ ਲੈ ਸਕਦੇ ਹੋ, ਜਿਵੇਂ ਤੁਸੀਂ ਮਰਜ਼ੀ ਲੈ ਸਕਦੇ ਹੋ, ਜਿਵੇਂ ਤੁਹਾਨੂੰ ਚੰਗਾ ਲੱਗਦਾ ਹਨਾ, ਉਵੇਂ ਤੁਸੀਂ ਲੈ ਸਕਦੇ ਹੋ। ਮੈਂ ਵੈਸੇ ਇਸ ਤੋਂ ਚੌੜੇ ਲੋਟ ਹੀ ਲੈਂਦੀ ਹਾਂ, ਠੀਕ ਆ। ਤੇ ਆਪਾਂ ਹਨਾ ਉੱਤੋਂ 4 ਇੰਚੀ ਟੇਪ ਤੋਂ 4 ਇੰਚ ਦਾ ਆਪਾਂ ਮਾਰਕਰ ਲਾ ਲੈਣਾ। 4 ਇੰਚ ਦਾ ਲਾਉਣਾ। ਠੀਕ ਆ। ਇਸ ਚੀਜ਼ ਨੂੰ ਆਪਾਂ ਮਿਲਾ ਲੈਣਾ, ਮਿਲਾ ਲਿਆ। ਇੱਥੋਂ ਆਪਾਂ ਜਿਹੜਾ ਥੱਲੇ ਆਪਾਂ ਉੱਥੇ ਸਿਰਫ 1-1 ਇੰਚ ਦਾ ਮਾਰਕਰ ਲਾਈ ਜਾਣਾ, ਸਾਰੇ ਤੇ ਲਾ ਲੈਣਾ ਆਪਾਂ ਇਸ ਤਰ੍ਹਾਂ ਕਰਕੇ ਆਪਦੇ ਅਕੋਰਡਿੰਗ ਹਨਾ, ਤੁਸੀਂ ਅੰਦਾਜ਼ੇ ਨਾਲ ਲਾ ਸਕਦੇ ਹੋ। ਅੰਦਾਜ਼ੇ ਨਾਲ ਇੰਨਾ ਇੰਨਾ ਲਾ ਲੈਣਾ। ਇਹ ਚੀਜ਼ ਜੇ ਤੁਸੀਂ ਮਿਲਾਉਣਾ ਚਾਹੁੰਦੇ ਹੋ ਤਾਂ ਇੱਥੇ ਤੱਕ ਮਿਲਾ ਸਕਦੇ ਹੋ ਇਸ ਤਰ੍ਹਾਂ। ਜੇ ਤੁਸੀਂ ਆਪਦੇ ਅੰਦਾਜ਼ੇ ਨਾਲ ਕੱਟਣਾ ਚਾਹੁੰਦੇ ਹੋ ਤਾਂ ਅੰਦਾਜ਼ੇ ਨਾਲ ਕੱਟ ਸਕਦੇ ਹੋ। ਆਹ ਚੀਜ਼ ਆਪਾਂ ਕੱਟਣੀ ਹੈ ਇਸ ਤਰ੍ਹਾਂ। ਮੈਂ ਇਸ ਤਰ੍ਹਾਂ ਪਾ ਲੂੰਗੀ, ਮੈਨੂੰ ਕੱਟਣਾ ਇਹ ਤੋਂ ਸੌਖਾ ਹੈ।
ਇਹ ਐਂਡ ਇੱਥੇ ਤੱਕ ਕੱਟਣਾ ਆਪਾਂ। ਹਾਂਜੀ, ਇਸ ਤਰ੍ਹਾਂ ਆਪਾਂ ਸਾਰੀਆਂ ਕੱਟ ਲੈਣੀਆਂ। ਇਦਾਂ ਦੇ ਨਾਲ ਦੀਆਂ ਦੂਜੀਆਂ ਆਪਾਂ ਟੀ-ਸ਼ਰਟਾਂ, ਇਹ ਵੀ ਆਪਾਂ ਲੱਗਿਆ ਕੱਟਣ, ਇਹ ਕੱਟਣੀਆਂ। ਹਾਂਜੀ, ਇਸ ਤਰ੍ਹਾਂ ਆਪਾਂ ਸਾਰੀਆਂ ਹਨਾ ਤੁਸੀਂ ਦੇਖ ਸਕਦੇ ਆ ਬਣਾ ਲਈਆਂ ਕੱਟ ਕੇ ਲੜੀਆਂ ਜੀਆਂ। ਤੇ ਤੁਹਾਡੇ ਕੋਲ ਬਨੈਣ ਹੈਗੀ, ਬਨੈਣ ਦਾ ਵੀ ਤੁਸੀਂ ਪਾ ਸਕਦੇ ਹੋ ਇਦਾਂ ਹਨਾ। ਤੇ ਮੈਂ ਸਾਰੀਆਂ ਟੀ-ਸ਼ਰਟਾਂ ਸੀ ਵਾਧੂ ਘੱਟ ਉਹਨਾਂ ਦੀ ਬਣਾ ਲਈਆਂ। ਹੁਣ ਆਪਾਂ ਇੱਕ ਲੈਣਾ ਡੰਡਾ। ਮੇਰੇ ਕੋਲ ਆ ਸੀਗਾ ਡੰਡਾ, ਇਹ ਡੰਡਾ ਹੈਗਾ ਆਪਣਾ ਪੋਚਾ ਮੇਰਾ ਟੁੱਟ ਗਿਆ ਸੀ ਉਹਦੇ ਵਾਲਾ ਡੰਡਾ, ਤੇ ਇਸ ਤੇ ਆਪਾਂ ਲਪੇਟਣਾ ਹੈ। ਇਸ ਤੇ ਆਪਾਂ ਇਦਾਂ ਕਰਕੇ ਇਦਾਂ ਫੋਲਡ ਕਰ ਕਰਕੇ ਲਪੇਟਣੀ ਹੈ। ਇਸ ਤਰ੍ਹਾਂ ਆਪਾਂ ਲਪੇਟਤਾ, ਜਿੱਥੋਂ ਇਹ ਖਤਮ ਹੋ ਗਿਆ ਜ਼ੋਰ ਨਾਲ ਨਾ, ਉੱਥੋਂ ਆਪਾਂ ਦੂਜੀ ਲੜੀ ਲਪੇਟਣ ਲੱਗ ਜਾਣੀ ਹੈ। ਇਸ ਤਰ੍ਹਾਂ ਕਰਕੇ ਘੁੱਟ ਕੇ ਲਪੇਟਣੀ ਆ, ਇਸ ਤਰ੍ਹਾਂ ਟਾਈਟ ਬਿਲਕੁਲ। ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਸਾਰੇ ਲੜੀਆਂ ਲੜੀਆਂ ਲਵੇਟ ਹਨਾ। ਤੇ ਜਿਹੜਾ ਆਪਾਂ ਥੱਲਿਓਂ ਵੱਢਿਆ ਸੀ ਨਾ ਆਹ ਵਾਲਾ, ਇਹਨੂੰ ਆਪਾਂ ਬੰਨਣਾ ਇਸ ਤਰ੍ਹਾਂ ਕਰਕੇ ਇੱਥੋਂ ਲੈ ਕੇ ਤੁਸੀਂ ਗੰਢ ਦੇ ਸਕਦੇ ਹੋ ਇਸ ਤਰ੍ਹਾਂ,
ਜਾਂ ਲੌਕ ਲਿਆ ਕੇ ਲਾ ਸਕਦੇ।
ਜਾਂ ਤੁਸੀਂ ਲੌਕ ਲਿਆ ਕੇ ਲਾ ਸਕਦੇ ਹੋ। ਇਸ ਤਰ੍ਹਾਂ ਕਰ ਕਰਕੇ ਸਵਾਰ ਕੇ, ਹਾਂਜੀ, ਇਹਨੂੰ ਉੱਪਰ ਲਿਆ ਕੇ ਇਸ ਤਰ੍ਹਾਂ ਕਰ ਕਰਕੇ ਟਾਈਟਲੀ।
ਤੇ ਜਿਹਨੇ ਅੱਜ ਦਾ ਸਰਪ੍ਰਾਈਜ਼ ਨਹੀਂ ਵੇਖਿਆ, ਜਾ ਕੇ ਦੇਖ ਸਕਦਾ।
ਇਸ ਤਰ੍ਹਾਂ ਤੁਸੀਂ ਟਾਈਟ ਕਰਕੇ ਇਹਨੂੰ ਬੰਨ੍ਹ ਸਕਦੇ ਹੋ। ਤੇ ਆਪਣਾ ਪੋਚਾ ਬਿਲਕੁਲ ਹੋ ਗਿਆ ਬਣ ਕੇ ਤਿਆਰ, ਕਿਉਂਕਿ ਘਰ ਵਿੱਚ ਆਪਾਂ ਇਹ ਚੀਜ਼ਾਂ ਬਣਾ ਸਕਦੇ ਹਾਂ। ਬਾਜ਼ਾਰੋਂ ਲੈਂਦੇ ਪੈਸੇ ਬਹੁਤ ਜ਼ਿਆਦਾ ਲੱਗਦੇ, ਘਰ ਵੇਸਟ
ਮਟੀਰੀਅਲ ਨਾਲ ਬਣ ਜਾਂਦਾ।
ਮਟੀਰੀਅਲ ਨਾਲ ਬਣ ਸਕਦਾ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਘਰ ਵਿੱਚ ਪੋਚਾ ਹੈਗਾ ਵਾ, ਤੇ ਪੱਖਾ ਚੱਲਦਾ, ਬਣ ਕੇ ਤਿਆਰ ਆ। ਆਪਾਂ ਤੁਹਾਨੂੰ ਲਗਾ ਕੇ ਵੀ ਦਿਖਾਉਂਦੇ ਆ। ਪੋਚਾ ਗਿੱਲਾ ਕਰ ਲਿਆ ਇਸ ਤਰ੍ਹਾਂ।
ਆਪਣਾ ਪੋਚਾ ਬਿਲਕੁਲ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ, ਗਿੱਲਾ ਕਰ ਲਿਆ ਪੋਚਾ। ਜਿਵੇਂ ਮਰਜ਼ੀ ਤੁਸੀਂ ਪੋਚਾ ਲਗਾ ਸਕਦੇ ਹੋ ਡੰਡੇ ਵਿੱਚ ਪਾ ਕੇ। ਪੋਚਾ ਬਿਲਕੁਲ ਤਿਆਰ। ਹਾਂਜੀ, ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਹਨਾ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੇ ਸਪੋਰਟ ਨਾਲ ਹੀ ਅਸੀਂ ਅੱਗੇ ਵਧਣਾ ਹਨਾ। ਤੇ ਸਾਡੇ 100 ਸਬਸਕ੍ਰਾਈਬਰ ਹੋ ਗਏ ਆ ਪੂਰੇ। ਕਰਨ ਨੇ ਮੈਨੂੰ ਅੱਜ ਦਿੱਤਾ ਸੀ ਸਰਪ੍ਰਾਈਜ਼ ਤੇ ਬਹੁਤ ਵਧੀਆ ਲੱਗਿਆ ਹਨਾ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ, ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਹਨਾ, ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ। ਬਾਕੀ ਕਰਨਾ ਤਾਂ ਵਾਹਿਗੁਰੂ ਮਹਾਰਾਜ ਨੇ ਹਨਾ। ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਜਿਹੜੇ ਵੀਰ ਭੈਣ ਸਾਨੂੰ ਕਮੈਂਟ ਕਰਦੇ ਆ, ਲਾਈਕ ਕਰਦੇ ਆ ਹਨਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਧੰਨਵਾਦ।
ਤੇ 200 ਸਬਸਕ੍ਰਾਈਬਰ ਜਲਦੀ ਜਲਦੀ ਕੰਪਲੀਟ ਕਰੋ, ਇੱਕ ਬੰਬ ਧਮਾਕਾ ਰੈਡੀ ਪਿਆ।